ਜੀ, ਅੱਜ ਦੱਸ ਦਿਓ, 26 ਜਨਵਰੀ ਗਣਤੰਤਰਤਾ ਦਿਵਸ, ਪਿੰਡ ਕੰਗ ਦੇ ਵਿੱਚ ਝੰਡਾ ਚੜਾਉਣ ਪਹੁੰਚੇ।
ਭਾਰਤ ਮਾਤਾ ਦੀ ਜੈ। ਅੱਜ ਬਹੁਤ ਹੀ ਸ਼ੁਭ ਦਿਨ ਆ, 26 ਜਨਵਰੀ ਗਣਤੰਤਰ ਦਿਵਸ, 76ਵਾਂ ਗਣਤੰਤਰ ਦਿਵਸ ਆ। ਪਿੰਡ ਕੰਗਾਂ ਦੇ ਵਿੱਚ ਸਰਦਾਰ ਹਰਪਾਲ ਸਿੰਘ ਜੀ ਕੰਗ, ਜੋ ਇੱਥੋਂ ਦੇ ਮੌਜੂਦਾ ਸਰਪੰਚ ਨੇ, ਤੇ ਸਾਡੀ ਜਿਹੜੀ ਟੀਮ ਹੈ ਹਿਊਮਨ ਰਾਈਟਸ ਸੁਰੱਖਿਆ ਸੁਸਾਇਟੀ ਦੇ ਜ਼ਿਲ੍ਹੇ ਦੇ ਸਕੱਤਰ ਵੀ ਨੇ। ਬੜੀ ਖੁਸ਼ੀ ਦਾ ਮੌਕਾ ਵਾ। ਸਭ ਤੋਂ ਪਹਿਲਾਂ ਤੇ ਪਿੰਡ ਕੰਗ ਵਾਸੀਆਂ ਨੂੰ ਅਤੇ ਪੂਰੇ ਦੇਸ਼ ਵਿੱਚ, ਵਿਦੇਸ਼ ਵਿੱਚ ਵਸਦੇ ਸਾਰੇ ਭਾਰਤੀਆਂ ਨੂੰ ਗਣਤੰਤਰ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਣ। ਮੈਨੂੰ ਅੱਜ ਬਹੁਤ ਖੁਸ਼ੀ ਹੋਈ ਆ ਸਰਪੰਚ ਸਾਹਿਬ ਦਾ ਇਹ ਉਪਰਾਲਾ ਦੇਖ ਕੇ ਕਿ ਸਭ ਤੋਂ ਪਹਿਲਾਂ ਸਾਡੇ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੂੰ ਉਹਨਾਂ ਨੇ ਨਮਨ ਕਰਦਿਆਂ ਹੋਇਆ ਉਹਨਾਂ ਨੂੰ ਹਾਰ ਪਾ ਕੇ ਤੇ ਫਿਰ ਆਪਾਂ 26 ਜਨਵਰੀ ਦਾ ਆਗਾਜ਼ ਕੀਤਾ। ਇਹ ਉਹ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਦਕਰ ਆ ਜਿਨ੍ਹਾਂ ਦੇ ਕਰਕੇ ਅਸੀਂ ਅੱਜ 26 ਜਨਵਰੀ ਮਨਾ ਰਹੇ ਹਾਂ। ਇਹਨਾਂ ਨੇ ਜਿਹੜਾ ਸੰਵਿਧਾਨ ਲਿਖਿਆ ਵਾ, ਉਹਨੂੰ ਪੂਰੀ ਦੁਨੀਆ ਦੇ ਵਿੱਚ ਪਹਿਲੇ ਨੰਬਰ ਤੇ ਲਿਆ ਗਿਆ। ਬਾਹਰਲੇ ਮੁਲਕਾਂ ਵਾਲਿਆਂ ਵੀ ਇਹਨਾਂ ਨੂੰ ਪੁੱਛਿਆ ਕਿ ਸਾਨੂੰ ਕੁਝ ਵੀ ਸੋਝ ਦਿਓ ਕਿ ਤੁਸੀਂ ਐਡਾ ਵਧੀਆ ਤੇ ਇੱਕ ਸਾਰਾ ਪੈਰਲਲ ਜਿਹੜਾ ਸੰਵਿਧਾਨ ਲਿਖਿਆ, ਜਿਹਦੇ ਵਿੱਚ ਅਮੀਰ ਗਰੀਬ ਸਾਰੇ ਇੱਕ ਕੀਤੇ ਗਏ ਨੇ, ਸਾਰਿਆਂ ਨੂੰ ਅਧਿਕਾਰ ਦਿੱਤਾ ਗਿਆ। ਜੇ ਅੱਜ ਅਸੀਂ ਸਰਕਾਰਾਂ ਬਣਾਉਣ ਡੇ ਆ ਤੇ ਵੋਟ ਪਾਉਣ ਦਾ ਅਧਿਕਾਰ ਜਿਹੜਾ ਸਾਡੇ ਸੰਵਿਧਾਨ 'ਚ ਦਿੱਤਾ ਗਿਆ ਵਾ, ਜਿਹੜੀ ਅਸੀਂ 26 ਜਨਵਰੀ ਮਨਾਉਂਦੇ ਆ, 26 ਜਨਵਰੀ 1950 ਨੂੰ ਇਹ ਸੰਵਿਧਾਨ ਲਾਗੂ ਹੋਇਆ ਸੀ, ਜਿਸ ਕਰਕੇ ਸਾਨੂੰ ਅੱਜ ਹੱਕ ਆ ਜੋ ਅੱਜ ਅਸੀਂ ਬੋਲਣ ਵੀ ਡੇ ਆ ਜਾਂ ਕੋਈ ਵੀ ਅਸੀਂ ਗੱਲ ਲੈ ਕੇ ਜਾਂਦੇ ਆ, ਜੇ ਸਾਡੇ ਨਾਲ ਧੱਕਾ ਹੁੰਦਾ ਵਾ ਤੇ ਇਸੇ ਹੀ ਅਧਿਕਾਰ ਦੇ ਨਾਲ ਅਸੀਂ ਜਾਂਦੇ ਆ। ਤੇ ਜਿਹੜਾ ਬਾਬਾ ਸਾਹਿਬ ਨੇ ਸਾਨੂੰ ਇਹ ਸੰਵਿਧਾਨ ਲਿਖਿਆ ਤੇ 26 ਜਨਵਰੀ ਉਹਦੇ ਕਰਕੇ ਮਨਾਉਂਦੇ ਆ। ਬੜੀ ਖੁਸ਼ੀ ਨਾਲ ਦੇਸ਼ ਵਿਦੇਸ਼ਾਂ ਵਿੱਚ ਅੱਜ ਸਾਰੇ ਤਿਰੰਗੇ ਝੰਡੇ ਲਹਿਰਾਏ ਜਾ ਰਹੇ ਨੇ। ਸ਼ਹਿਰ ਧਾਰੀਵਾਲ 'ਚ ਵੀ ਅਸੀਂ ਹੋ ਕੇ ਆਏ ਆ, ਉੱਥੇ ਵੀ ਪ੍ਰੋਗਰਾਮ ਸੀ ਤੇ ਪਿੰਡ ਕੰਗ ਵਾਸੀਆਂ 'ਚ ਬਹੁਤ ਉਤਸ਼ਾਹ ਮੈਂ ਦੇਖਿਆ ਔਰ ਇਹ ਵਧਾਈ ਦੇ ਪਾਤਰ ਵੀ ਨੇ ਸਰਪੰਚ ਸਾਹਿਬ ਔਰ ਇਹਨਾਂ ਦੀ ਸਾਰੀ ਟੀਮ, ਸਾਰੇ ਮੈਂਬਰ ਔਰ ਸਾਰੇ ਪਿੰਡ ਵਾਸੀ, ਕਿਉਂਕਿ ਸਾਰੇ ਧਾਰੀਵਾਲ ਦੇ ਇਲਾਕੇ ਦੇ ਵਿੱਚ ਬਾਬਾ ਭੀਮ ਰਾਓ ਅੰਬੇਦਕਰ ਜੀ ਦੀ ਜਿਹੜਾ ਬੁੱਤ ਵਾ ਇਸੇ ਪਿੰਡ ਵਿੱਚ ਆ ਔਰ ਇੱਥੇ ਪ੍ਰੋਗਰਾਮ ਵੀ ਇਹ ਬੜਾ ਵਧੀਆ ਉਹਨਾਂ ਦਾ ਕਰਦੇ ਨੇ ਤੇ ਅੱਜ ਗਣਤੰਤਰ ਦਿਵਸ ਵੀ ਇਹਨਾਂ ਨੇ ਮਨਾਇਆ ਵਾ। ਮੈਂ ਇੱਕ ਵਾਰ ਫੇਰ ਪਿੰਡ ਕੰਗ ਵਾਸੀ ਤੇ ਭਾਰਤ ਦੇ ਵਿੱਚ ਦੇਸ਼ ਵਿਦੇਸ਼ ਵਸਦੇ ਸਾਰੇ ਭਾਰਤੀਆਂ ਨੂੰ ਗਣਤੰਤਰ ਦਿਵਸ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਜੀ। ਜੈ ਹਿੰਦ, ਜੈ ਭਾਰਤ।
ਹਾਂਜੀ ਸਰਪੰਚ ਸਾਹਿਬ, ਦੱਸ ਦਿਓ, ਅੱਜ ਹਿਊਮਨ ਰਾਈਟਸ ਸੁਰੱਖਿਆ ਸੁਸਾਇਟੀ ਦੀ ਪੂਰੀ ਟੀਮ ਪਿੰਡ ਕੰਗ ਦੇ ਵਿੱਚ ਪਹੁੰਚੀ। ਬਹੁਤ ਵਧੀਆ ਉਪਰਾਲਾ ਕਿ 26 ਜਨਵਰੀ ਦੇ ਸਬੰਧ 'ਚ ਜਿੱਥੇ ਪੂਰਾ ਦੇਸ਼ ਅੱਜ ਖੁਸ਼ੀਆਂ ਮਨਾ ਰਿਹਾ, ਉੱਥੇ ਪਿੰਡ ਕੰਗ ਦੇ ਵਿੱਚ ਵੀ ਝੰਡੇ ਦੀ ਰਸਮ ਅਦਾ ਕੀਤੀ ਗਈ, ਉਹਦੇ ਬਾਰੇ ਦੱਸੋ।
ਪਹਿਲਾਂ ਤੇ ਜੀ ਸਾਰੇ ਭਾਰਤ ਵਾਸੀਆਂ ਨੂੰ ਸਾਡੇ ਵੱਲੋਂ, ਪਿੰਡ ਕੰਗ ਦੀ ਸਮੂਹ ਸੰਗਤ ਵੱਲੋਂ, ਪੂਰੀ ਪੰਚਾਇਤ ਵੱਲੋਂ ਲੱਖ ਲੱਖ ਵਧਾਈਆਂ ਜੀ ਗਣਤੰਤਰਤਾ ਦਿਵਸ ਦੀਆਂ। ਇਹ ਉਪਰਾਲਾ ਜੋ ਅਸੀਂ ਝੰਡੇ ਦੀ ਰਸਮ ਦਾ, ਇਹ 5 ਸਾਲ 6 ਸਾਲ ਤੋਂ ਚੱਲ ਰਿਹਾ ਸਾਡੇ ਪਿੰਡ। ਜਦੋਂ ਦੇ ਪਹਿਲੀ ਵਾਰੀ ਸਰਪੰਚ ਬਣਿਆ ਸੀ ਮੈਂ, ਉਦੋਂ ਤੋਂ ਆਪਾਂ ਇਹ ਉਪਰਾਲਾ ਕੀਤਾ ਹੋਇਆ ਕਿ ਸਾਡਾ ਪਹਿਲਾ ਫਰਜ਼ ਬਣਦਾ ਕਿ ਜਿਸ ਮੁਲਕ ਵਿੱਚ ਜਿੱਥੇ ਰਹਿ ਰਹੇ ਹਾਂ, ਉਸ ਦੀ ਜਦੋਂ ਵੀ ਕੋਈ ਦਿਨ ਆਉਂਦਾ ਤੇ ਉਹਨੂੰ ਧੂਮ-ਧਾਮ ਨਾਲ ਮਨਾਉਣਾ ਚਾਹੀਦਾ। ਜਿਵੇਂ ਕਿ ਗਣਤੰਤਰਤਾ ਦਿਵਸ ਵੀ ਆ, ਸੁਤੰਤਰਤਾ ਦਿਵਸ ਵੀ ਆ, ਦੋਵਾਂ ਟਾਈਮਾਂ ਤੇ ਆਪਾਂ ਝੰਡਾ ਚੜ੍ਹਾ ਕੇ ਤੇ ਨਮਨ ਕਰਦੇ ਆ।
ਦੂਸਰਾ, ਡਾਕਟਰ ਅੰਬੇਦਕਰ ਸਾਹਿਬ ਜੀ ਦਾ ਸਾਨੂੰ ਬਹੁਤ ਵੱਡੀ ਦੇਣ ਵਾ, ਉਹਨਾਂ ਨੇ ਹੀ ਸੰਵਿਧਾਨ ਲਿਖਿਆ। ਅੱਜ ਦੇ ਦਿਨ ਹੀ ਇਹ ਸਾਰਾ ਕੁਝ ਹੋਇਆ ਸੀ। ਅਸੀਂ ਉਹਨਾਂ ਨੂੰ ਯਾਦ ਕਰਦੇ ਆ, ਉਹਨਾਂ ਦੇ ਕਰਕੇ ਇਹ ਸਾਰਾ ਉਪਰਾਲਾ ਕਰਦੇ ਆ। ਅਸੀਂ ਇੱਥੇ ਪਹੁੰਚੀ ਹੋਈ ਟੀਮ ਹਿਊਮਨ ਰਾਈਟਸ ਦੀ, ਜੋ ਕਿ ਸਾਡੇ ਵੀਰ ਜੀ ਜੇਪੀ ਸਾਹਿਬ ਪ੍ਰਧਾਨ ਨੇ ਸਾਡੇ ਪੰਜਾਬ ਲੈਵਲ ਦੇ, ਉਹਨਾਂ ਦਾ ਇੱਥੇ ਆਇਆਂ ਜੀ ਆਇਆਂ ਆਖਦੇ ਆ, ਜਿਨ੍ਹਾਂ ਨੇ ਅੱਜ ਆ ਕੇ ਸਾਡੇ ਪਿੰਡ ਝੰਡੇ ਦੀ ਰਸਮ ਜਿਹੜੀ ਆ ਉਹ ਅਦਾ ਕੀਤੀ ਆ। ਉਹਨਾਂ ਦੇ ਨਾਲ ਸਾਡੇ ਜ਼ਿਲ੍ਹਾ ਪ੍ਰਧਾਨ ਸਾਹਿਬ ਪਹੁੰਚੇ ਹੋਏ ਆ, ਸਾਡੇ ਜ਼ਿਲ੍ਹਾ ਸਕੱਤਰ ਸਾਹਿਬ ਪਹੁੰਚੇ ਹੋਏ ਆ। ਸਮੂਹ ਟੀਮ ਦਾ ਇੱਥੇ ਆਉਣ ਤੇ ਜੀ ਆਇਆਂ ਨੂੰ ਤੇ ਇਹਨਾਂ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ। ਫਿਰ ਦੁਬਾਰਾ ਤੋਂ ਆਪਣੇ ਨਗਰ ਵੱਲੋਂ ਸਮੂਹ ਪੂਰੇ ਹੀ ਹਿੰਦੁਸਤਾਨ ਦੇ ਨਿਵਾਸੀਆਂ ਨੂੰ ਲੱਖ ਲੱਖ ਗਣਤੰਤਰਤਾ ਦਿਵਸ ਦੀ ਵਧਾਈ ਦਿੰਦਾ ਵਾਂ। ਇੰਨੀਆਂ ਨਾਲ ਗੱਲਾਂ ਨਾਲ ਖਿਮਾ ਦਾ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।